ਕੀ ਹਾਲ ਆ ਦੋਸਤੋ, ਮੈਂ ਤੁਹਾਡਾ ਬਿੱਲਾ ਮਹਾਰਾਜ ਪੇਂਡੂ ਮੱਤ ਬਲੌਗ ਤੋਂ। ਆਹ ਤੁਹਾਨੂੰ ਮਿਲਾਉਂਦੇ ਆ ਨਵੇਂ ਨਵੇਂ ਕਲਾਕਾਰਾਂ ਦਾ।
ਸਿੰਘ ਦਾ, ਠੀਕ ਹੈ ਜੀ। ਵੱਧ ਤੋਂ ਵੱਧ ਵਲੌਗ ਨੂੰ ਪਿਆਰ ਦਿਆ ਕਰੋ ਤੇ ਵੱਧ ਤੋਂ ਵੱਧ ਦੇਖਿਆ ਕਰੋ ਵੀਡੀਓ ਨੂੰ, ਹਨਾ, ਸ਼ੇਅਰ ਕਰਿਆ ਕਰੋ।
ਇੰਟਰੋਡਕਸ਼ਨ ਕਰਾਉਂਦੇ ਆਪਾਂ ਸਾਰਿਆਂ ਦਾ ਅੱਜ।
ਇੰਟਰੋਡਕਸ਼ਨ, ਆਹ ਸਾਡੇ ਮਾਤਾ ਜੀ ਨੇ, ਠੀਕ ਹੈ। ਬਹੁਤ ਵਧੀਆ ਐਕਟਿੰਗ ਹੈ ਤੇ ਸ਼ੁਕਰਾਨੇ ਫਿਲਮ 'ਚ ਵੀ ਇੰਨੇ ਦੋਹਾਂ ਦੇ ਨਾਲ ਜਾਣੇ ਜਾਂਦੇ ਨੇ। ਤੇ ਉਹ ਆਪਣੇ ਹੈਗੇ
ਸਾਰੇ ਆਰਟਿਸਟ ਬੈਠੇ, ਸਾਰਿਆਂ ਨੂੰ ਮਿਲਾ ਦਿਓ।
ਕੁਲਦੀਪ ਸਿੰਘ ਢਿੱਲੋਂ।
ਸਾਰੇ ਕਲਾਕਾਰ ਬੈਠੇ ਆ ਆਰਟਿਸਟ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਸਾਡਾ ਉਹ ਨੰਨਾ ਜਿਹਾ।
ਘੱਟੋ ਘੱਟ ਇੱਕ ਮਿੰਟ ਤਾਂ ਬੋਲੋ ਸਾਰੇ।
ਆ ਬੋਲਾਂਗੇ, ਹਜੇ ਉਹ ਸੀਨ ਲੱਗਿਆ ਪਿਆ ਉੱਧਰ।
ਠੀਕ ਹੈ।
ਕੌਣ ਹੈ? ਇਹ ਨਹੀਂ ਬੋਲਦਾ।
ਮੈਂ ਵੀ ਜਾਇਆ।
ਹਾਂਜੀ, ਮੇਰਾ ਨਾਮ ਹੈ ਜਗਦੇਵ ਗਿਰੀ ਹੈ, ਆਪਣਾ ਚੈਨਲ ਹੈ ਜਗਦੇਵ ਗਿਰੀ ਨਾਂ ਤੇ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਦੇਖਿਆ ਕਰੋ, ਪਿਆਰ ਦਿਆ ਕਰੋ, ਠੀਕ ਹੈ। ਸਾਨੂੰ ਤੁਹਾਡੇ ਪਿਆਰ ਦੀ ਬਹੁਤ ਲੋੜ ਹੈ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ।
ਗੁਰਦੁਆਰੇ ਦੀ ਬੇਨਤੀ ਨਹੀਂ ਬੋਲਣੀ ਵੀਰ ਮੇਰਿਆ, ਜਾਂ ਤਾਂ ਉੱਚੀ ਬੋਲ।
ਬਲੌਗ ਬੋਲ।
ਅੱਜ ਕਿਵੇਂ ਭਾਈ ਬਾਹਲੇ ਹੱਥ ਜੇ ਬੰਨੀ ਜਾਂਦਾ ਹੈਗਾ, ਕੀ ਗੱਲ ਹੋਈ? ਕੁੱਟਿਆ ਕਾਟਿਆ?
ਚੈਨਲ ਨਾ ਹੋਗਾ।
ਗਗਨ ਆ ਜਾਓ, ਆ ਜਾਓ ਭਈ, ਆ ਜਾਓ।
ਚੈਨਲ ਸਾਡਾ।
ਠੀਕ ਹੈ ਜੀ, ਸਾਰੇ ਹੱਸੀ ਖੇਡੀ ਜਾਂਦੇ ਆ, ਦੇਖੋ ਵੀਡੀਓ ਬਣ ਰਹੀ ਹੈ।
ਦੇਖੋ ਬਈ, ਉਹ ਕਲਾਕਾਰ ਨੂੰ ਮਿਲਾਓ, ਨੰਨੇ ਕਲਾਕਾਰ ਨੂੰ।
ਇੱਕ ਛੋਟਾ ਕਲਾਕਾਰ ਵੀ ਹੈ।
ਇਹ ਰਿਸ਼ਵਤ ਲੈ ਕੇ ਆਉਂਦਾ ਸਾਡੇ ਕੋਲ।
ਹਾਂ,
ਹਾਂ ਭਾਈ, ਆ ਇਹ ਲਿਫਾਫਿਆਂ ਦੇ ਲਿਫਾਫੇ ਭਾਲਦਾ ਚੀਜ਼ਾਂ ਦੇ।
ਇਹ ਰਿਸ਼ਵਤ ਲੈਂਦਾ ਟੌਫੀਆਂ ਦੀ।
ਬਾਈ ਤੂੰ ਬਲੌਗ ਬਣਾਉਣ ਆਇਆ, ਬੋਲਿਆ ਕਰ ਮਾੜਾ ਯਾਰ।
ਵੀ ਫੇਰ ਆਉਂਗਾ।
ਹਾਂ, ਬਹੁਤ ਖਰਚ ਕਰਾਉਂਦਾ ਇਹ ਬੱਚਾ ਸਾਡਾ।
ਇਹ ਫੇਰ ਸੀਨ ਕਰਦਾ ਗਾ ਪਹਿਲਾਂ ਆਖਦਾ ਸਾਨੂੰ ਚਿਪਸ ਕੁਰਕੁਰੇ ਇਹ ਦਵਾਓ,
ਰੋਟੀਆਂ ਖਾ ਕੇ ਵੀ ਇਹ ਦੁਕਾਨ ਤੋਂ ਚੀਜ਼ਾਂ ਲੈ ਕੇ ਫੇਰ ਤੁਰਦਾ ਸਾਡੇ ਨਾਲ।
ਫਿਰ ਵੀ ਮੁੱਕਰ ਗਈ ਸੀ।
ਇਹ ਜਾਂਦੇ ਨਹੀਂ।
ਅੱਜ ਇਹਨੇ ਛੁੱਟੀ ਮਾਰੀ ਹੈ, ਸੀਨਾ ਦੀ ਮਾਰੀ ਨੇ ਘਰੇ ਰਹੀ ਹੈ। ਸੀਨ ਅੱਜ ਇਹਦੇ।
ਲੈ ਕੇ ਕੁਰਕੁਰੇ ਸਾਰਾ ਕੁਝ ਲੈ ਕੇ ਖਾਣ ਨੂੰ, ਤੇ ਫਿਰ ਮੁੱਕਰ ਗਈ, ਕਹਿੰਦੀ ਮੈਂ ਨਹੀਂ ਜਾਂਦੀ ਹੁਣ, ਘਰੇ ਛੱਡ ਕੇ ਆਓ।
ਇੱਧਰ ਦਿਖਾਉਂਦੇ ਤੁਹਾਨੂੰ ਸੀਨ ਦੂਜੇ ਪਾਸੇ।
ਹਾਂਜੀ ਬਾਈ।
ਆਓ ਆਓ,
ਉਹ ਨਹੀਂ ਪੀਤੀ ਜਦੋਂ ਮੈਂ ਇੱਕ ਵਾਰੀ ਕਹਿ ਹੁਣ ਮੈਂ ਪੀਣੋਂ ਹਟ ਗਿਆ, ਮੈਂ ਨਹੀਂ ਪੀਂਦਾ।
ਇਹ ਸੀਨ ਦੀ ਸਮਝਾਉਂਦੇ ਹੋਏ।
ਹੁਣ ਮੈਂ ਘਰ ਬਾਰੇ ਸੋਚੂਗਾ ਤਾਂ ਇਹਨਾਂ ਵਧੀਆ ਪੂਰੀਆਂ ਫੈਂਡਰ ਮਾਰਨੇ ਆਪਾਂ ਘਰ ਵਧੀਆ ਬਣਾਵਾਂਗੇ, ਮਿਹਨਤ ਕਰੂੰਗਾ ਮੈਂ, ਐਂ ਕਰੂੰਗਾ।
ਆ ਮੈਡਮ ਨੂੰ ਤੁਸੀਂ ਜਾਣਦੇ ਹੋਵੋਗੇ, ਇਹਨਾਂ ਦਾ ਇੰਟਰੋਡਕਸ਼ਨ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ, ਠੀਕ ਹੋ? ਤੇ ਕੀ ਹੈ ਨਾਮ ਚੈਨਲ ਦਾ?
ਕਿੱਕਰ ਸਿੰਘ ਵੀ, ਕਿੱਕਰ ਸਿੰਘ ਬਲੌਗ।
ਇੱਕ ਅੱਛਾ, ਮਾਮਾ ਜੀ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ, ਹੋਰ ਸਾਰੇ ਠੀਕ ਹੋ? ਤੇ ਵਲੌਗ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਖਿਆ ਕਰੋ, ਪਿਆਰ ਦਿਆ ਕਰੋ, ਸ਼ੇਅਰ ਕਰਿਆ ਕਰੋ। ਇੱਕ ਮਿੰਟ ਬੋਲਣਾ ਹੁਣ, ਇੱਕ ਮਿੰਟ ਕੀ ਬੋਲਾਂ?
ਕੁਛ ਵੀ।
ਕੁਛ ਵੀ। ਚਲ ਐ ਬੋਲੀ ਦੇਖੀ।
ਇੱਕ ਮਿੰਟ ਬੋਲਣਾ, ਐਂ ਕਿਹਾ ਵੀ ਇੱਕ ਮਿੰਟ ਬੋਲ ਦੇ।
ਅੱਛਾ, ਇੱਕ ਮਿੰਟ ਬੋਲਣਾ, ਚਲੋ ਇੱਕ ਮਿੰਟ।
ਕਹਿ ਇੱਕ ਮਿੰਟ ਹੋ ਗਿਆ ਬਾਈ।
ਇੱਕ ਮਿੰਟ ਹੋ ਗਿਆ ਬਸ।
ਹਾਂਜੀ, ਇੱਕ ਮਿੰਟ।
ਹਾਂ,
ਠੀਕ ਆ, ਹੁਣ ਤੁਸੀਂ ਕੁਛ ਹੋਰ 2 ਮਿੰਟ 3 ਮਿੰਟ।
ਹਾਂਜੀ, ਹੋ ਗਿਆ।
ਹਾਂ ਚਿੜੀ, ਮੈਂ ਪਹਿਲਾਂ ਤੈਨੂੰ ਕੋਈ ਨਾ ਕੋਈ ਨਾ ਕਰ ਦਿਆਂਗੇ ਪੂਰਾ।
2 ਮਿੰਟ ਐਵੇਂ ਹੈ ਕਿ ਗਰਮੀ ਬਹੁਤ ਜ਼ਿਆਦਾ ਹੈ।
ਹੂੰ ਹੂੰ ਹੂੰ
ਹਾਂ ਚਿੜੀ, ਮੈਂ ਪਰਲੇ ਪਾਸੇ ਖੜੀ ਕੈਮਰੇ ਬੈਕ ਕੈਮਰਾ, ਮੈਂ ਤੈਨੂੰ ਉਹਦੇ ਵਿੱਚ ਦੀ ਦੇਖਿਆ, ਫਿਰ ਮੈਂ ਆਖਿਆ, ਮੈਂ ਕਿਹਾ ਇੱਧਰ ਦੀ ਵੀ ਜਾ ਕੇ ਦੇਖਾਂ, ਫਿਰ ਜਿਵੇਂ ਮੈਂ ਦੀਨੀ ਆ ਵੀ ਮੈਂ ਵੀ ਉਵੇਂ ਦੀਨੀ ਆ, ਕੈਮਰਾਮੈਨ ਮੈਂ ਵੀ ਉਵੇਂ ਦੀਨੀ ਆ।
ਹਾਂਜੀ। ਹਾਂਜੀ, ਤੇ ਫਿਰ ਮੈਂ ਵੀ ਉਧਰ ਜਾ
ਉਵੇਂ ਦੀ ਨਹੀਂ, ਉਵੇਂ ਦੀ ਨਹੀਂ।
ਹੁਣ ਤੂੰ ਮੈਨੂੰ ਦੇਖ ਕੇ ਆ ਵੀ ਮੈਂ ਦੀਨੀ ਆ ਉਵੇਂ
ਕੇ ਦੇਖ। ਹਾਂਜੀ, ਤੁਸੀਂ ਵੀ ਉਵੇਂ ਦਿਖ ਰਹੇ ਹੋ।
ਆ।
ਹਾਂ,
ਫਿਰ ਆਪਾਂ ਹੁਣ ਦੋਨੇ ਦਿਸਾਂਗੇ, ਆ ਜਾ।
ਹੁਣ ਤੁਸੀਂ ਦੋਨੇ ਦੀ ਹੋ।
ਆ ਦੇਖ ਆ, ਮੈਂ ਤੇ ਚਿੜੀ ਆ ਭਾਈ,
ਠੀਕ ਹੈ ਜੀ।
ਚਿੜੀ।
ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਬਹੁਤ ਜ਼ਿਆਦਾ।
ਚਿੜੀ, ਇਹ ਮੇਰੀ ਚਿੜੀ ਆ। ਹੈਲੋ।
ਹਨਾ ਮਾਸੀ?
ਹਾਂ, ਉਹ ਬਾਬੇ
ਚਿੜੀ ਥੋੜੀ
ਹਾਂਜੀ।
ਨਾ ਚਿੜੀ ਹੈ ਕਿਉਂ ਚਿੜੀ ਕਹੀ ਜਾਂਦੇ ਆ?
ਨਹੀਂ, ਇਹ ਨਾਂ ਰੱਖ ਛੱਡਿਆ ਚਿੜੀ।
ਠੀਕ ਆ।
ਮੇਰਾ ਨਾਂ ਹੀ ਆ ਬਈ ਚਿੜੀ।
ਠੀਕ ਆ, ਅੱਜ ਪਤਾ ਲੱਗਿਆ, ਪਹਿਲਾਂ ਵੀਡੀਓ 'ਚ ਹੀ ਦੇਖਿਆ ਸੀਗਾ ਉਹ ਤੂੰ ਤੇਰ ਗਿਆ।
ਨਾ ਪਤਾ ਲੱਗਿਆ ਜਾਂ ਫਿਰ ਵੀ ਮੈਨੂੰ ਦੇਖਿਆ ਐਂ ਕਹੋ।
ਦੇਖਿਆ ਜੀ, ਦੇਖਿਆ ਵੀ, ਨਾ ਵੀ ਪਤਾ ਲੱਗਿਆ ਜੀ।
ਚਲੋ ਵਧੀਆ ਗੱਲ ਹੈ। ਓਕੇ।
ਜਿਹੜਾ ਉਹ ਪਾ ਲਿਆ। ਨਹੀਂ ਨਹੀਂ ਯਾਰ, ਕਿਰਾਏ ਦੀ ਕਰਾ ਲਾਂਗੇ ਯਾਰ, ਕਾਹ ਤੋਂ ਐਵੇਂ ਤੂੰ ਪੁੱਛੇਗਾ ਕਰੇਗਾ, ਟਾਈਮ ਲੱਗਦਾ ਬਾਅਦ 'ਚ ਯਾਰ, ਭੈਣ ਚੋਦ ਉਹਦੇ ਕੰਮ ਨਹੀਂ।
ਪਤਾ ਨਹੀਂ ਕੱਲ ਦਾ ਨਾ ਜੀ ਜਿਹਾ ਘਬਰਾਈ ਜਾਂਦਾ ਤੇ ਅੱਜ ਸਵੇਰ ਦਾ ਜੀ ਕੱਚਾ ਕੱਚਾ ਜਿਹਾ ਹੋਈ ਜਾਂਦਾ।
ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ ਦਾ, ਸੁਣ ਲਈ ਪ੍ਰਮਾਤਮਾ ਨੇ ਮੇਰੀ। ਹੁਣ ਰੱਬ ਤੈਨੂੰ ਪੁੱਤ ਦੇ ਦੇ, ਘਬਰਾਉਣ ਵਾਲੀ ਗੱਲ ਨਹੀਂ, ਖੁਸ਼ੀ ਦੀ ਗੱਲ ਹੈ ਪੁੱਤ।
ਚਿੱਠੀਆਂ ਪਾਉਂਦੇ ਆ ਇਹ ਚੋਂ।
ਚਲੋ ਆ ਜਾਓ, ਆ ਤੁਸੀਂ ਆਹ ਮੈਂ ਲਾਓਗੇ ਇੱਥੇ ਨਾ, ਇਹਨੇ ਸਾਧਨਾਂ ਦੀ ਆਵਾਜ਼ ਆਉਂਦੀ ਆ। ਠੀਕ ਹੈ, ਤੁਸੀਂ ਇਸ ਤੇ ਲਾ ਲਿਓ।
ਮੈਗਨੀਫਾਈ ਗਲਾਸ ਪਾਇਆ ਹੁੰਦਾ ਇਹ 'ਚ।
ਹੱਥ ਵੀ ਉਧਰ ਜਾ ਸੀ।
ਲਓ ਬਈ, ਆਪਣੇ ਇੱਧਰ ਲੋਕੇਸ਼ਨ ਤੇ ਹੋਈ ਜਾਂਦਾ ਰੰਗ। ਕੱਲ ਰਹਿ ਗਿਆ ਸੀ ਦਿਖਾਉਣਾ। ਆ ਹੋ ਗਿਆ ਇੱਧਰੋਂ ਰੰਗ ਸਾਰਾ। ਇੱਧਰ ਚੱਲੀ ਜਾਂਦਾ ਕੰਮ ਰੰਗ ਦਾ। ਇੱਧਰ ਸ਼ੂਟ ਦੀ ਤਿਆਰੀ ਚੱਲੀ ਜਾਂਦੀ ਆ।
ਕਿਹੜਾ ਕਿਹੜਾ ਨੂੰ ਉਹਦੇ ਗੱਲ ਤੇ ਆ ਇੱਥੇ ਸ਼ੁਰੂਆਤੀ ਸੀਨ ਪੂਰੇ ਕਰ ਲਈਏ।